ਇੱਕ ਦਿਨ ਵਿੱਚ ਸੱਠ ਤੋਂ ਸੱਤਰ ਹਜ਼ਾਰ ਵਿਚਾਰ ਆਉਂਦੇ ਹਨ ਇਨਸਾਨੀ ਦਿਮਾਗ ਵਿੱਚ, ਜਿਸ ਵਿੱਚ ਸਭ ਤੋਂ ਫਾਲਤੂ ਦਾ ਵਿਚਾਰ, ਸਭ ਤੋਂ ਫਾਲਤੂ ਦੀ ਸੋਚ ਹੁੰਦੀ ਹੈ ਕਿ ਲੋਕ ਕੀ ਕਹਿਣਗੇ ਅਤੇ ਲੋਕ ਕੀ ਸੋਚਣਗੇ। ਅਤੇ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਸੁਪਨੇ ਤੋੜਨ ਦਾ ਖਿਤਾਬ ਇਸੇ ਫਾਲਤੂ ਦੇ ਵਿਚਾਰ ਅਤੇ ਇਸੇ ਸੋਚ ਨੂੰ ਜਾਂਦਾ ਹੈ ਕਿ ਲੋਕ ਕੀ ਕਹਿਣਗੇ ਅਤੇ ਲੋਕ ਕੀ ਸੋਚਣਗੇ। ਹੁਣ ਲੋਕ ਕੀ ਕਹਿਣਗੇ ਅਤੇ ਲੋਕ ਕੀ ਸੋਚਣਗੇ, ਇਹ ਵੀ ਅਗਰ ਤੁਸੀਂ ਹੀ ਸੋਚੋਗੇ ਤਾਂ ਫਿਰ ਲੋਕ ਕੀ ਸੋਚਣਗੇ? ਲੋਕਾਂ ਦਾ ਤੁਹਾਡੀ ਤਾਰੀਫ ਕਰਨਾ ਤੁਹਾਨੂੰ ਖੁਸ਼ੀ ਦੇਵੇ ਅਤੇ ਬੁਰਾਈ ਕਰਨਾ ਤਕਲੀਫ ਦੇਵੇ, ਤਾਂ ਸਮਝ ਲੈਣਾ ਕਿ ਤੁਸੀਂ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਚੁੱਕੇ ਹੋ ਅਤੇ ਤੁਹਾਡੇ ਸੁੱਖ ਦੁੱਖ ਦਾ ਰਿਮੋਟ ਉਹਨਾਂ ਦੇ ਹੱਥਾਂ ਵਿੱਚ ਹੈ। ਲਾਈਫ ਤੁਹਾਡੀ ਹੈ ਤਾਂ ਇਸ ਦਾ ਰਿਮੋਟ ਲੋਕਾਂ ਦੇ ਹੱਥਾਂ ਵਿੱਚ ਨਾ ਦੇਵੋ, ਨਹੀਂ ਤਾਂ ਤੁਹਾਡੀ ਲਾਈਫ ਵਿੱਚ ਚੈਨ ਦੇਣ ਵਾਲੇ ਚੈਨਲ ਘੱਟ ਅਤੇ ਬੇਚੈਨੀ ਕਰ ਦੇਣ ਵਾਲੇ ਚੈਨਲ ਜ਼ਿਆਦਾ ਚੱਲਦੇ ਰਹਿਣਗੇ। ਲੋਕ ਤਾਂ ਅਮਰੂਦ ਖਰੀਦਦੇ ਹੋਏ ਪੁੱਛਦੇ ਹਨ ਕਿ ਮਿੱਠੇ ਹਨ ਕਿ ਨਹੀਂ ਅਤੇ ਬਾਅਦ ਵਿੱਚ ਉਹਨਾਂ ਉੱਪਰ ਨਮਕ ਲਗਾ ਕੇ ਖਾਂਦੇ ਹਨ। ਇਸ ਲਈ ਲੋਕ ਕੀ ਸੋਚਦੇ ਹਨ, ਇਸ ਤਰ੍ਹਾਂ ਦੀ ਸੋਚ ਦੀ ਆਪਣੇ ਦਿਮਾਗ 'ਚੋਂ ਸਫਾਈ ਕਰ ਦੇਵੋ ਤਾਂ ਕਿ ਲੋਕਾਂ ਨੂੰ ਖੁਦ ਦੀਆਂ ਸਫਾਈਆਂ ਦੇਣ ਵਿੱਚ ਤੁਹਾਡਾ ਸਮਾਂ ਬਰਬਾਦ ਨਾ ਹੋਵੇ। ਸੋਚਣ ਦੇਵੋ ਲੋਕਾਂ ਨੂੰ ਜੋ ਵੀ ਸੋਚਦੇ ਹਨ, ਕਿਉਂਕਿ ਤੁਹਾਡੀ ਸਫਾਈ ਉਹਨਾਂ ਦੀ ਸੋਚ ਨਹੀਂ ਬਦਲ ਸਕਦੀ, ਕਿਉਂਕਿ ਲੋਕ ਓਨਾ ਹੀ ਸਮਝਦੇ ਹਨ ਜਿੰਨੀ ਉਹਨਾਂ ਦੀ ਔਕਾਤ ਹੁੰਦੀ ਹੈ। ਅਤੇ ਇਹ ਕਦੇ ਨਾ ਭੁੱਲੋ ਕਿ ਇੱਥੇ ਆਪਣੇ ਮਤਲਬ ਦੀ ਗੱਲ ਤਾਂ ਸਾਰੇ ਸਮਝਦੇ ਹਨ, ਪਰ ਦੂਸਰੇ ਦੇ ਮਤਲਬ ਦੀ ਗੱਲ ਕੋਈ ਨਹੀਂ ਸਮਝਦਾ। ਇਸ ਲਈ ਕੋਈ ਕੁਝ ਵੀ ਕਹੇ, ਆਪਣੇ ਚਿਹਰੇ ਦੀ ਮੁਸਕਾਨ ਬਣਾਈ ਰੱਖੋ। ਜਜ਼ਬਾਤਾਂ ਦੀ ਕੀਮਤ ਕੋਈ ਖਾਸ ਨਹੀਂ ਹੈ ਇੱਥੇ, ਇਸ ਨੂੰ ਤਾਂ ਆਪਣੇ ਕਿਸੇ ਖਾਸ ਲਈ ਬਚਾਈ ਰੱਖੋ। ਇਸ ਦੁਨੀਆ ਵਿੱਚ ਬਹੁਤ ਸਾਰੇ ਲੋਕ ਦੋਸਤੀ ਅਤੇ ਰਿਸ਼ਤਿਆਂ ਦਾ ਕੇਵਲ ਵਪਾਰ ਕਰਦੇ ਹਨ, ਦਿਲ ਵਿੱਚ ਖੋਟ ਅਤੇ ਜ਼ੁਬਾਨ ਨਾਲ ਝੂਠਾ ਪਿਆਰ ਕਰਦੇ ਹਨ। ਮਤਲਬ ਹੋਵੇ ਤਾਂ ਤੁਹਾਡੇ ਨਾਲ ਰੱਖਦੇ ਹਨ ਮਤਲਬ, ਮਤਲਬ ਨਾ ਹੋਵੇ ਤਾਂ ਮਤਲਬੀ ਵਿਵਹਾਰ ਰੱਖਦੇ ਹਨ। ਖੁਸ਼ਕਿਸਮਤ ਨੇ ਉਹ ਲੋਕ ਜਿਨ੍ਹਾਂ ਨੂੰ ਕੌੜੇ ਸੱਚ ਅਤੇ ਸੱਚਾਈਆਂ ਸਮਾਂ ਰਹਿੰਦੇ ਸਮਝ ਆ ਜਾਂਦੀਆਂ ਹਨ, ਕਿਉਂਕਿ ਅਕਸਰ ਲੋਕਾਂ ਨੂੰ ਸਮਾਂ ਰਹਿੰਦੇ ਸਮਝ ਨਹੀਂ ਆਉਂਦੀ ਅਤੇ ਜਦੋਂ ਸਮਝ ਆਉਂਦੀ ਹੈ ਤਾਂ ਸਮਾਂ ਹੱਥੋਂ ਨਿਕਲ ਗਿਆ ਹੁੰਦਾ ਹੈ। ਕਦੇ ਵੀ ਇਹ ਨਾ ਸੋਚੋ ਕਿ ਤੁਸੀਂ ਕੁਝ ਨਹੀਂ ਹੋ ਅਤੇ ਇਹ ਵੀ ਨਾ ਸੋਚੋ ਕਿ ਤੁਸੀਂ ਹੀ ਸਭ ਕੁਝ ਹੋ, ਪਰ ਹਮੇਸ਼ਾ ਇਹ ਜ਼ਰੂਰ ਸੋਚੋ ਕਿ ਤੁਸੀਂ ਕੁਝ ਤਾਂ ਹੋ ਜੋ ਸਭ ਕੁਝ ਕਰ ਸਕਦੇ ਹੋ।
ਹਾਰ ਦੇਖ ਘਬਰਾਉਣਾ ਨਹੀਂ, ਜਿੱਤ ਦੇਖ ਉਛਲਣਾ ਨਹੀਂ, ਕਿਉਂਕਿ ਨਾ ਹਾਰ ਜ਼ਰੂਰੀ ਹੈ ਅਤੇ ਨਾ ਜਿੱਤਣਾ ਜ਼ਰੂਰੀ ਹੈ। ਜੀਵਨ ਤਾਂ ਇੱਕ ਖੇਡ ਹੈ, ਇਸ ਨੂੰ ਬਸ ਖੇਡਣਾ ਜ਼ਰੂਰੀ ਹੈ। ਅਤੇ ਇਸ ਖੇਡ ਵਿੱਚ ਹਰ ਇਨਸਾਨ ਹਜ਼ਾਰਾਂ ਖਵਾਹਿਸ਼ਾਂ ਰੱਖਦਾ ਹੈ, ਲੇਕਿਨ ਸਿਰਫ ਖਵਾਹਿਸ਼ਾਂ ਨਾਲ ਨਹੀਂ ਫੁੱਲ ਝੋਲੀ ਵਿੱਚ ਡਿੱਗਦੇ, ਕਰਮ ਦੀ ਸ਼ਾਖ ਨੂੰ ਹਿਲਾਉਣਾ ਪੈਂਦਾ ਹੈ। ਕੁਝ ਨਹੀਂ ਮਿਲਦਾ ਕਿਸਮਤ ਨੂੰ ਕੋਸਣ ਨਾਲ, ਆਪਣੇ ਹਿੱਸੇ ਦਾ ਦੀਵਾ ਖੁਦ ਹੀ ਜਲਾਉਣਾ ਪੈਂਦਾ ਹੈ। ਦੋਸਤੋ, ਸਮਾਂ ਕੀਮਤੀ ਹੈ, ਫਾਲਤੂ ਦੀਆਂ ਗੱਲਾਂ ਸੋਚਣ ਵਿੱਚ ਇਸ ਨੂੰ ਗਵਾਓ ਨਾ। ਜਿਨ੍ਹਾਂ ਦੀ ਸੋਚ ਹੀ ਗਲਤ ਹੈ ਤੁਹਾਨੂੰ ਲੈ ਕੇ, ਉਹਨਾਂ ਨੂੰ ਜਵਾਬ ਆਪਣੀ ਸਫਲਤਾ ਨਾਲ ਦਵੋ। ਗੱਲਾਂ ਵਿੱਚ ਸਮਾਂ ਬਰਬਾਦ ਕਰਕੇ ਉਹਨਾਂ ਨੂੰ ਸਮਝਾਓ ਨਾ। ਜ਼ਮੀਨ ਉੱਪਰ ਬੈਠ ਕੇ ਕਿਉਂ ਆਸਮਾਨ ਦੇਖਦੇ ਹੋ? ਆਪਣੇ ਖੰਭਾਂ ਨੂੰ ਖੋਲ੍ਹੋ, ਕਿਉਂਕਿ ਜ਼ਮਾਨਾ ਉਡਾਨ ਦੇਖਦਾ ਹੈ। ਲਹਿਰਾਂ ਦੀ ਤੇ ਫਿਤਰਤ ਹੀ ਹੁੰਦੀ ਹੈ ਸ਼ੋਰ ਮਚਾਉਣ ਦੀ, ਮੰਜ਼ਿਲ ਉਸ ਦੀ ਹੁੰਦੀ ਹੈ ਜਿਹੜਾ ਨਜ਼ਰਾਂ ਨਾਲ ਤੂਫਾਨ ਦੇਖਦਾ ਹੈ।